ਜੀ ਮੈਂ ਜਸਟ ਅੰਦਰ ਹੀ ਵੜਦਾ ਤੇ ਉਹ ਮੇਰੇ ਨਾਲ ਹੀ ਮਗਰ ਆ ਜਾਂਦਾ ਹੈ ਤੇ ਹਾਰਡਲੀ 5 ਮਿੰਟ ਦੇ ਬਾਅਦ ਐਕਟਿਵਾ ਹੀ ਨਹੀਂ ਹੁੰਦੀ ਜੀ। ਚਾਰ ਮੋਟਰਸਾਈਕਲ ਚੋਰੀ ਹੋ ਗਏ, ਪੰਜਵੀਂ ਐਕਟਿਵਾ ਹੈ ਜੀ ਮੇਰੀ। ਘਰ ਦੇ ਵੀ ਹੁਣ ਇਹੀ ਕਹਿਣ ਡਏ ਪਏ ਕਿ ਤੇਰਾ ਤੇ ਇਹੀ ਕੰਮ ਹੈ, ਤੂੰ ਐਕਟਿਵਾ ਕਢਾ ਲਿਆ ਕਰ ਤੇ ਦਾਨ ਕਰ ਲਿਆ ਕਰ। ਅੱਜ ਦੂਸਰਾ ਦਿਨ ਹੋ ਚੱਲਿਆ ਜੀ, ਅਜੇ ਤੱਕ ਉਹਨਾਂ ਨੇ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ। ਜਿਹੜੀ ਵੀ ਕਾਰਵਾਈ ਕਰ ਰਿਹਾ, ਮੈਂ ਆਪਣੇ ਤੌਰ ਤੇ ਹੀ ਕਰ ਰਿਹਾ। ਮੈਂ ਕੰਪਲੇਂਟ ਲਿਖਾਉਣ ਗਿਆ, ਮੈਨੂੰ ਪੁਲਿਸ ਵਾਲਿਆਂ ਨੇ ਖੁਦ ਕਿਹਾ ਕਿ ਅੰਮ੍ਰਿਤਸਰ ਦੇ ਰੋਜ਼ ਦੇ 60 ਹੁੰਦੇ, ਅਸੀਂ ਕਿੰਨੇ ਕੁ ਲੱਭ ਲਈਏ। ਮੇਰੇ ਨਾਲ ਪਹਿਲੀ ਵਾਰੀ ਨਹੀਂ, ਮੇਰੇ ਨਾਲ ਪੰਜਵੀਂ ਵਾਰੀ ਹੋ ਚੁੱਕਾ। ਚਲੋ ਚਾਰ ਵਾਰੀ ਵਾਲਾ ਮੈਂ ਭੁੱਲ ਜਾਣਾ, ਇਸ ਵਾਰੀ ਮੇਰੀ ਮਦਦ ਕਰ ਦਿਓ, ਮੈਂ ਤੁਹਾਡਾ ਬੜਾ ਬੜਾ ਬਹੁਤ ਜ਼ਿਆਦਾ ਤੁਹਾਡਾ ਧੰਨਵਾਦੀ ਹੋਊਂਗਾ ਕਿ ਮੇਰੇ ਸ਼ਾਇਦ ਸ਼ਹਿਰ ਵਾਸੀ ਮੇਰੀ ਮਦਦ ਕਰ ਦੇਣ। ਪੁਲਿਸ ਤੋਂ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਉਹ ਮੇਰੀ ਲੱਭ ਦੇਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਦੀਆਂ, ਜਿਹੜੇ ਕਿ ਸੀਸੀਟੀਵੀ ਵਿੱਚ ਕੈਮਰੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਸਾਫ਼ ਜਿਹੜਾ ਕਿ ਚੋਰ ਐਕਟਿਵਾ ਜਿਹੜੀ ਆ ਚੋਰੀ ਕਰਕੇ ਲੈ ਕੇ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ, ਸੀਸੀਟੀਵੀ ਵੀਡੀਓ ਸਾਂਝੀ ਕਰਾਂਗੇ, ਉਸ ਨੌਜਵਾਨ ਨਾਲ ਵੀ ਗੱਲਬਾਤ ਕਰਾਂਗੇ ਜਿਸ ਨੌਜਵਾਨ ਦੀ ਐਕਟਿਵਾ ਚੋਰੀ ਹੋਈ ਆ। ਰਵੀਪਾਲ ਸਿੰਘ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਰਵੀਪਾਲ ਸਿੰਘ ਜੀ, ਕਿਹੜਾ ਸਮਾਂ ਸੀ ਉਹ ਤੇ ਕਿਹੜਾ ਇਲਾਕਾ ਸੀ ਜਿੱਥੇ ਤੁਹਾਡੀ ਐਕਟਿਵਾ ਚੋਰੀ ਹੋਈ ਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਜੀ ਕੱਲ ਰਾਤ 8 ਵਜੇ ਦਾ ਸਮਾਂ ਹੈ, ਸੁਲਤਾਨਵਿੰਡ ਰੋਡ ਬਾਣੀਏ ਦੀ ਹੱਟੀ ਦੇ ਬਿਲਕੁਲ ਸਾਹਮਣੇ ਵਾਈਟਲ ਬਲੂ ਲੈਬ ਹੈ ਜੀ, ਉੱਥੋਂ ਦਾ ਘਟਨਾ ਹੈ ਜੀ ਇਹ ਸਾਰੀ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਕੁ ਸਮਾਂ ਗੱਲ ਚੋਰ ਨੂੰ ਆਪਣੀ ਹੱਥ ਸਵਾਈ ਕਰਨ ਨੂੰ? ਅਸੀਂ ਦੇਖਿਆ ਤੁਸੀਂ ਅੰਦਰ ਜਾਂਦੇ ਹੋ ਤੇ ਚੋਰ ਮਗਰੇ ਤੁਹਾਡੇ ਜਿਹੜਾ ਆ ਜਾਂਦਾ। ਮੈਨੂੰ ਐ ਲੱਗਦਾ ਜਿਵੇਂ ਚੋਰ ਨੂੰ ਪਹਿਲਾਂ ਹੀ ਪਤਾ ਹੁੰਦਾ ਦਾ ਦੇ। ਅਸੀਂ ਦੇਖਿਆ ਪਹਿਲੀਆਂ ਦੋ ਐਕਟਿਵਾ ਲੱਗੀਆਂ ਵਾ, ਉਹਨੂੰ ਕਿਸੇ ਨੇ ਛੇੜਿਆ, ਪਰ ਤੁਹਾਡੀ ਐਕਟਿਵਾ ਤੁਸੀਂ ਅੰਦਰ ਜਾ ਕੇ ਜਾਂਦੇ ਹੋ ਤੇ ਚੋਰ ਮਗਰੇ ਲੋਈ ਦੀ ਜਿਹੜੀ ਬੁੱਕਲ ਮਾਰ ਕੇ ਆਉਂਦਾ ਤੇ ਐਕਟਿਵਾ ਲੈ ਕੇ ਚਲੇ ਜਾਂਦਾ।
ਹਾਂਜੀ, ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ, ਮੈਂ ਜਸਟ ਅੰਦਰ ਹੀ ਵੜਦਾ ਤੇ ਉਹ ਮੇਰੇ ਨਾਲ ਹੀ ਮਗਰ ਆ ਜਾਂਦਾ ਹੈ ਤੇ ਹਾਰਡਲੀ 5 ਮਿੰਟ ਦੇ ਬਾਅਦ ਐਕਟਿਵਾ ਹੀ ਨਹੀਂ ਹੁੰਦੀ ਜੀ ਉੱਥੇ।
ਪਿੱਛੇ ਹੋ ਜਾਣਾ।
ਹਾਰਡਲੀ 5 ਮਿੰਟ ਤੋਂ ਬਾਅਦ ਉੱਥੇ ਐਕਟਿਵਾ ਹੀ ਨਹੀਂ ਹੁੰਦੀ ਜੀ, 5 ਮਿੰਟ ਦੇ ਅੰਦਰ ਅੰਦਰ ਹੀ ਉਹ ਸਫਾਈ ਕਰਕੇ ਚਲ ਜਾਂਦੇ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਬਾਹਰ ਆ ਕੇ ਐਕਟਿਵਾ ਦੇਖਦੇ ਹੋ, ਤੁਹਾਡੇ ਕਿੰਨੇ ਕੁ ਹੋਸ਼ ਉੱਡ ਗਏ ਵੀ ਮੇਰੀ ਐਕਟਿਵਾ ਕਿੱਥੇ ਚਲ ਗਈ ਆ? ਕੀ ਹਾਲਾਤ ਸੀ ਤੁਹਾਡੇ ਤੇ ਫਿਰ ਉਸ ਤੋਂ ਬਾਅਦ ਤੁਹਾਡਾ ਕੀ ਕਹਿਣਾ ਸੀ, ਕਿੱਥੇ ਕਿੱਥੇ ਤੁਸੀਂ ਇਹਦੀ ਭਾਲ ਕੀਤੀ?
ਹੋਸ਼ ਤੇ ਜੀ ਤੁਸੀਂ ਵੇਖੋ, ਜਦੋਂ ਚੀਜ਼ ਜਾਂਦੀ ਹੈ ਇੱਕ ਵਾਰੀ ਤੇ ਬੰਦੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ ਤੇ ਬਿਲਕੁਲ ਹੀ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਮੈਂ ਕੀ ਕਰਾਂ। ਫਿਰ ਮੈਂ ਹਫੜਾ ਦਫੜੀ ਦੇ ਵਿੱਚ ਦੂਜੇ ਮੁੰਡੇ ਦੀ ਐਕਟਿਵਾ ਨੂੰ ਉਹਨੂੰ ਕਿਹਾ ਸਟਾਰਟ ਕਰ, ਮਗਰ ਲੱਗਿਆ, ਜਹਾਜ਼ਗੜ੍ਹ ਲਾਗੇ ਲਾਗੇ ਦੇਖਿਆ, ਮੰਦਰ ਵਾਲਾ ਬਾਜ਼ਾਰ ਹੈ, ਸੁਲਤਾਨਵਿੰਡ ਗਲੀਆਂ ਜਿੱਧਰ ਮੈਨੂੰ ਪਤਾ ਜੀ ਨਸ਼ੇੜੀ ਨਸ਼ੂੜੀ ਹੁੰਦੇ, ਮੈਂ ਉਧਰਲੇ ਬੰਨੇ ਭਾਲ ਕੀਤੀ ਹੈ, ਸਟੈਂਡਾਂ 'ਚ ਭਾਲ ਕੀਤੀ ਹੈ, ਸ਼ਹੀਦਾਂ ਸਾਹਿਬ ਦੀ ਪਾਰਕਿੰਗ 'ਚ ਭਾਲ ਕੀਤੀ ਹੈ ਜੀ, ਪਰ ਕਿਤੇ ਨਹੀਂ ਲੱਭੀ ਜੀ।
ਰਵੀਪਾਲ ਸਿੰਘ ਜੀ, ਇਹ ਜਿਹੜੀ ਐਕਟਿਵਾ ਚੋਰੀ ਹੋਈ ਆ ਤੁਹਾਡੀ ਪਹਿਲੀ ਹੋਈ ਕਿ ਇਸ ਤੋਂ ਬਾਅਦ ਪਹਿਲਾਂ ਵੀ ਤੁਹਾਡੇ ਕਿਤੇ ਕੋਈ ਮੋਟਰਸਾਈਕਲ ਵਗੈਰਾ ਚੋਰੀ ਹੋਏ ਹੋਣੇ?
ਨਹੀਂ ਜੀ, ਮੇਰੇ ਚਾਰ ਮੋਟਰਸਾਈਕਲ ਚੋਰੀ ਹੋ ਗਏ, ਪੰਜਵੀਂ ਐਕਟਿਵਾ ਹੈ ਜੀ ਮੇਰੀ।
ਕਿਉਂ ਰਵੀਪਾਲ ਸਿੰਘ ਜੀ, ਤੁਹਾਡੇ ਨਾਲ ਇਸ ਤਰ੍ਹਾਂ ਕਿਉਂ ਬਾਰ-ਬਾਰ ਹੋ ਰਿਹਾ? ਪਹਿਲੇ ਵੀ ਚਾਰ ਮੋਟਰਸਾਈਕਲ ਚੋਰੀ ਹੋ ਗਏ, ਫਿਰ ਐਕਟਿਵਾ ਚੋਰੀ ਹੋ ਗਈ, ਇੱਕੋ ਬੰਦੇ ਦੀਆਂ ਪੰਜ ਜਿਹੜੀਆਂ ਚੀਜ਼ਾਂ ਚੋਰੀ ਹੋਈਆਂ, ਬੜੀ ਵੱਡੀ ਗੱਲ ਆ। ਮੈਨੂੰ ਲੱਗਦਾ ਵੀ ਬੰਦਾ ਸ਼ਾਇਦ ਸਾਰੀ ਉਮਰ ਮੋਟਰਸਾਈਕਲ ਕਢਾਉਂਦਾ ਹੀ ਰਹੂਗਾ ਤੇ ਸ਼ਾਇਦ ਚੋਰੀ ਕਰਾਉਂਦਾ ਹੀ ਰਹੂਗਾ।
ਗੱਲ ਇਦਾਂ ਹੀ ਹੈ ਜੀ, ਘਰ ਦੇ ਵੀ ਹੁਣ ਇਹੀ ਕਹਿਣ ਡਏ ਪਏ ਕਿ ਤੇਰਾ ਤੇ ਇਹੀ ਕੰਮ ਹੈ, ਤੂੰ ਐਕਟਿਵਾ ਕਢਾ ਲਿਆ ਕਰ ਤੇ ਦਾਨ ਕਰ ਲਿਆ ਕਰ, ਚੋਰ ਕਰ ਲਿਆ ਕਰ, ਬਸ ਇਹੋ ਕੁਝ ਚੱਲਣ ਦਿਆ ਜੀ ਮੇਰੀ ਜ਼ਿੰਦਗੀ 'ਚ। ਤੁਸੀਂ ਆਪ ਹੀ ਸੋਚ ਸਕਦੇ ਹੋ, ਜਦੋਂ ਕਿ ਥੋੜਾ ਜਿਹਾ ਲੱਗਦਾ ਹੈ ਕਿ ਹੁਣ ਕੁਝ ਹੋਰ ਕਰਨਾ ਹੈ ਤੇ ਫਿਰ ਇਹੀ ਖਰਚਾ ਪੈ ਜਾਂਦਾ ਜੀ, ਚਲੋ ਐਕਟਿਵਾ ਲੈ ਲਓ, ਇਹੋ ਕਰ ਲਓ। ਇਹ ਮੈਨੂੰ ਲੱਗਦਾ ਜੀ ਟਾਰਗੇਟ ਕੀਤਾ ਜਾ ਰਿਹਾ। ਮੈਂ ਵੀ ਇਸ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਮੇਰੀਆਂ ਹੀ ਪੰਜਵੀਂ ਵਾਰੀ ਕਿਉਂ ਚੋਰੀ ਹੋ ਗਈਆਂ।
ਅਸੀਂ ਦੇਖਿਆ ਜਦੋਂ ਤੁਸੀਂ ਜਿੱਥੇ ਤੁਹਾਡੀ ਐਕਟਿਵਾ ਲੱਗੀ ਆ, ਪਹਿਲੇ ਵੀ ਦੋ ਐਕਟਿਵਾ ਲੱਗੀਆਂ ਵਾ ਚਿੱਟੇ ਰੰਗ ਦੀਆਂ, ਉਹ ਕਿਸੇ ਕਿਸਮ ਦੀ ਕੋਈ ਛੇੜਖਾਨੀ ਨਹੀਂ ਕੀਤੀ ਗਈ। ਜਦੋਂ ਤੁਸੀਂ ਆਉਂਦੇ ਹੋ ਆਪਣੀ ਐਕਟਿਵਾ ਲਾ ਕੇ, ਉਸ ਤੋਂ ਬਾਅਦ ਹੀ ਜਿਹੜੀ ਐਕਟਿਵਾ ਤੁਹਾਡੀ ਚੋਰੀ ਹੁੰਦੀ ਆ, ਚੋਰ ਨਾਲੇ ਮਗਰੇ ਆ ਜਾਂਦਾ।
ਚੋਰ ਉਸੇ ਵੇਲੇ ਜੀ ਮਗਰ, ਤੁਹਾਨੂੰ ਕਹਿੰਦੇ ਆ 10 ਸੈਕਿੰਡ ਦਾ ਫਰਕ ਨਹੀਂ ਹੈ, ਮੈਂ ਸੀਸੀਟੀਵੀ 'ਚ ਵੇਖੋ ਅੰਦਰ ਵੜ ਰਿਹਾ ਤੇ ਉਹ ਮੇਰੇ ਮਗਰੇ ਹੀ ਆ ਰਿਹਾ। ਉਹ ਸਮਝ ਲਓ ਕਿ ਚਾਹੇ ਤੇ ਉਹਨੇ ਪਹਿਲਾਂ ਹੀ ਉੱਥੇ ਕੀਤਾ ਹੋਇਆ ਵੀ ਮੈਂ ਹੀ ਐਕਟਿਵਾ ਲੈ ਕੇ ਜਾਣੀ ਆ, ਚਾਹੇ ਉਹਨੇ ਟਰਾਈ ਕੀਤੀ ਹੋਈ ਚਾਬੀ ਪਹਿਲਾਂ ਹੀ। ਤੁਸੀਂ ਵੀਡੀਓ 'ਚ ਇਹ ਵੀ ਵੇਖੋ ਕਿ ਚਾਬੀ ਵੀ ਉਸੇ ਵੇਲੇ ਲੱਗ ਜਾਂਦੀ ਹੈ ਉਹਨੂੰ, ਉਹਨੂੰ ਜ਼ਿਆਦਾ ਦਿੱਕਤ ਵੀ ਨਹੀਂ ਹੁੰਦੀ ਚਾਬੀ ਲਾਉਣ ਤੇ।
ਤੇ ਮੈਨੂੰ ਇਹ ਦੱਸੋ ਵੀ ਉਸ ਤੋਂ ਬਾਅਦ ਤੁਸੀਂ ਕਿੱਥੇ ਕੰਪਲੇਂਟ ਦਰਜ ਕਰਾਈ ਆ, ਪੁਲਿਸ ਦਾ ਕੀ ਕਹਿਣਾ ਸੀ ਇਸ ਬਾਰੇ? ਜਿਹੜੀ ਸੀਸੀਟੀਵੀ ਤੁਸੀਂ ਸਾਨੂੰ ਸਾਂਝੀ ਕੀਤੀ ਆ, ਇਹ ਪੁਲਿਸ ਵੱਲੋਂ ਕਢਾਈ ਗਈ ਹੈ ਕਿ ਜਾਂ ਤੁਸੀਂ ਆਪ ਕੱਢ ਕੇ ਦੇ ਦਿੱਤੀ ਹੈ?
ਨਹੀਂ ਜੀ, ਮੈਂ ਆਪਣੇ ਤੌਰ ਤੇ ਆਪ ਹੀ ਕੱਢੀ ਹੈ। ਪੁਲਿਸ ਵੱਲੋਂ ਸਿਰਫ ਖਾਨਾ ਪੂਰਤੀ ਲਈ ਇੱਕ ਐਪਲੀਕੇਸ਼ਨ ਲਿਖੀ ਗਈ ਹੈ, ਉਹਦੀ ਵੀ FIR ਦਰਜ ਨਹੀਂ ਕੀਤੀ ਗਈ, ਐਪਲੀਕੇਸ਼ਨ ਹੀ ਕਹਿ ਸਕਦੇ ਹਾਂ ਆਪਾਂ ਉਹਨੂੰ। DDR number ਤੇ ਅਜੇ ਤੱਕ ਨਹੀਂ ਮੈਨੂੰ ਮਿਲਿਆ ਜੀ ਉਹਦਾ। ਤੇ ਉਹਨਾਂ ਵੱਲੋਂ ਨਾ ਹੀ ਇਹ ਜਾਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿੱਥੋਂ ਚੁੱਕੀ ਗਈ ਹੈ, ਅਸੀਂ ਤੇਰੇ ਨਾਲ ਚੱਲਦੇ ਹਾਂ, ਅਸੀਂ ਸੀਸੀਟੀਵੀ ਵੇਖਦੇ ਹਾਂ। ਅੱਜ ਦੂਸਰਾ ਦਿਨ ਹੋ ਚੱਲਿਆ ਜੀ, ਅਜੇ ਤੱਕ ਉਹਨਾਂ ਨੇ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ। ਜਿਹੜੀ ਵੀ ਕਾਰਵਾਈ ਕਰ ਰਿਹਾ, ਮੈਂ ਆਪਣੇ ਤੌਰ ਤੇ ਹੀ ਕਰ ਰਿਹਾ।
ਪਰ ਗੱਲ ਕਰੀਏ ਰਵੀਪਾਲ ਸਿੰਘ, ਅਸੀਂ ਦੇਖਿਆ ਪੁਲਿਸ ਮੌਕੇ ਤੇ ਜਾਂਦੀ ਆ, ਮੌਕਾ ਦੇਖਦੀ ਆ, ਸੀਸੀਟੀਵੀ ਖੰਗਾਲਦੀ ਆ, ਫਿਰ ਤੁਹਾਡੇ ਨਾਲ ਜਾ ਕੇ ਪੁਲਿਸ ਨੇ ਕਿਉਂ ਨਹੀਂ ਅਜਿਹਾ ਕੰਮ ਕੀਤਾ? ਕਿਉਂਕਿ ਤੁਸੀਂ ਅੱਗੇ ਦੁਖੀ ਹੋ, ਚਾਰ ਮੋਟਰਸਾਈਕਲ ਤੁਹਾਡੇ ਪਹਿਲਾਂ ਚੋਰੀ ਹੋ ਚੁੱਕੇ, ਪੰਜਵੀਂ ਐਕਟਿਵਾ ਚੋਰੀ ਹੋ ਚੁੱਕੀ ਆ, ਪੁਲਿਸ ਨੇ ਤੁਹਾਡਾ ਕਿਉਂ ਨਹੀਂ ਸਾਥ ਦਿੱਤਾ ਗਿਆ?
ਸਰ, ਪੁਲਿਸ ਦਾ ਤੁਹਾਨੂੰ ਪਤਾ ਹੀ ਹੈ ਜੀ, ਉਹ ਆਪਣੇ ਉਸ ਟਾਈਮ ਤੇ ਅੰਦਰ ਦਫ਼ਤਰੇ ਬੈਠੇ ਹੀ ਬਸ ਐਪਲੀਕੇਸ਼ਨ ਦੇ ਦਿਓ। ਮੇਰੇ ਨਾਲ ਨਹੀਂ, ਹੋਰ ਵੀ ਬੜਿਆਂ ਵੀਰਾਂ ਦੀਆਂ ਚੁੱਕੀਆਂ ਗਈਆਂ ਹੋਣੀਆਂ, ਉਹਨਾਂ ਨੂੰ ਤੁਸੀਂ ਕਰਕੇ ਵੇਖ ਲਿਓ ਕਿਤੇ ਬਾਈਟ ਉਹਨਾਂ ਦੀ, ਉਹਨਾਂ ਨਾਲ ਵੀ ਸੇਮ ਹੀ ਹੁੰਦਾ ਜੀ। ਐਪਲੀਕੇਸ਼ਨ ਦੇ ਜਾਓ ਤੇ ਫਿਰ ਤੁਸੀਂ ਜਾਓ, ਪੁਲਿਸ ਪ੍ਰਸ਼ਾਸਨ ਤੁਹਾਨੂੰ ਭਾਲ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਵੀ ਤੁਹਾਡੀ ਐਕਟਿਵਾ ਕਿੱਥੇ ਗਈ ਹੈ, ਕਿਉਂ ਗਈ ਹੈ। ਜਦ ਕਿ ਜਦੋਂ ਕ੍ਰਿਮੀਨਲ ਬੰਦਾ ਕਿਸੇ ਵੀ ਏਰੀਏ ਦਾ ਹੁੰਦਾ, ਉਸ ਥਾਣੇ 'ਚ ਤਕਰੀਬਨ ਉਹਨਾਂ ਦੀਆਂ ਫੋਟੋਆਂ ਹੁੰਦੀਆਂ ਨੇ ਕਿ ਇਹ ਬੰਦੇ ਤੇ ਪਹਿਲਾਂ ਪਰਚਾ ਦਰਜ ਹੈ। ਇਦਾਂ ਦੀ ਚੋਰੀ ਕਰਨ ਵਾਲੇ ਤੇ ਉਹ ਪਹਿਲਾਂ ਹੀ ਕੋਈ ਪਰਚਾ ਪੱਕਾ ਹੀ ਦਰਜ ਹੁੰਦਾ ਹੈ। ਪਰ ਉਹਨਾਂ ਦਾ ਕਹਿਣ ਦਾ ਮੈਨੂੰ ਇਹੀ ਕਿ ਤੁਸੀਂ ਇਹਦੀ ਸਾਫ਼ ਫੋਟੋ ਖਿੱਚ ਕੇ ਲਿਆਓ, ਫਿਰ ਅਸੀਂ ਫੋਟੋ ਐਪ 'ਚ ਪਾ ਕੇ ਵੇਖਾਂਗੇ ਤੇ ਫਿਰ ਲੱਭੂਗੀ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕੀ ਹਾਲਾਤ ਨੇ। ਇੱਕ ਬੰਦੇ ਦੀ ਐਕਟਿਵਾ ਚੋਰੀ ਹੋ ਜਾਂਦੀ ਆ, ਇੱਕ ਬੰਦਾ ਅੱਗੇ ਦੁਖੀ ਹੁੰਦਾ, ਉਸ ਤੋਂ ਬਾਅਦ ਪੁਲਿਸ ਜਿਹੜੀ ਆ ਵੱਖ-ਵੱਖ ਜਿਹੜੇ ਸਵਾਲ ਕਰਦੀ ਆ ਵੀ ਤੁਸੀਂ ਸਾਨੂੰ ਫੋਟੋਆਂ ਕਲੀਅਰ ਕਰਾ ਕੇ ਦਿਓ, ਫਿਰ ਜਾ ਕੇ ਅਸੀਂ ਬੰਦੇ ਦੀ ਭਾਲ ਕਰਾਂਗੇ। ਜਿਹੜਾ ਕੰਮ ਪੁਲਿਸ ਦਾ ਹੁੰਦਾ ਵਾ, ਉਹ ਕੰਮ ਮੁਦਈ ਨੂੰ ਕਿਹਾ ਜਾਂਦਾ ਵੀ ਭਾਈ ਤੁਸੀਂ ਕਰੋ। ਦੱਸੋ, ਇੱਕ ਬੰਦਾ ਦੁਖੀ ਆ, ਉਹਦੀ ਐਕਟਿਵਾ ਚੋਰੀ ਹੋਈ ਆ, ਉਸ ਤੋਂ ਬਾਅਦ ਪੁਲਿਸ ਇਸ ਤਰ੍ਹਾਂ ਦੇ ਸਵਾਲ ਕਰਦੀ ਆ। ਤੇ ਮੈਨੂੰ ਇਸ ਤੋਂ ਰਵੀਪਾਲ ਸਿੰਘ, ਕੰਮ ਕੀ ਕਰਦੇ ਹੋ, ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ?
ਕੰਮ ਮੇਰਾ ਜੀ ਲੈਬੋਰਟਰੀ ਦਾ ਹੈ, ਖੂਨ ਟੈਸਟ ਜਿਹੜੇ ਆਪਾਂ ਬਲੱਡ ਟੈਸਟ ਕਹਿ ਦਿੰਦੇ ਜਿਹਨੂੰ ਆਪਾਂ, ਮੈਂ ਉਹ ਕਰਦਾ। 10,000 ਰੁਪਈਆ ਸੈਲਰੀ ਹੈ, ਗੁਜ਼ਾਰਾ ਤੁਹਾਨੂੰ ਪਤਾ ਹੀ ਹੈ 10,000 ਚ ਕਿੰਨਾ ਕੁ ਹੁੰਦਾ, ਜੋ ਮਹਿੰਗਾਈ ਹੈ ਅੱਜ। ਡੇਲੀ ਤੇਲ ਫੂਕ ਕੇ ਵੀ ਜਾਣਾ ਹੈ ਆਪਾਂ, ਉਹਦਾ ਵੀ ਲਾ ਲਓ ਖਰਚਾ, ਬਾਕੀ ਘਰ ਦੇ ਬਿਜਲੀ ਪਾਣੀ ਖਰਚੇ ਪੂਰੇ ਨਹੀਂ ਹੁੰਦੇ ਤੇ ਕਹਿ ਲਓ ਮਾਂ ਪਿਓ ਦੇ ਸਿਰ ਤੇ ਥੋੜਾ ਬਹੁਤਾ ਸਾਥ ਦਿੰਦੇ ਨੇ ਤੇ ਖਰਚੇ ਚੱਲਣ ਦੇ ਆ ਜੀ ਘਰ ਦੇ।
ਰਵੀਪਾਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਹਰ ਸਾਲ ਤੁਹਾਡੀ ਐਕਟਿਵਾ ਚੋਰੀ ਹੋ ਜਾਂਦੀ ਆ, ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, 10,000 ਨਾਲ ਮਸਾਂ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ। ਮੈਨੂੰ ਲੱਗਦਾ ਫਿਰ ਤੁਸੀਂ ਤਾਂ ਕਿਸ਼ਤਾਂ ਹੀ ਦਿੰਦੇ ਰਹਿੰਦੇ ਹੋਵੋਗੇ ਤੇ ਤੁਹਾਡੀ ਜਿਹੜੀ ਨਵੀਂ ਚੀਜ਼ ਫਿਰ ਤੁਹਾਨੂੰ ਲੈਣੀ ਪੈਂਦੀ ਆ।
ਹਾਂਜੀ, ਬਿਲਕੁਲ ਇਦਾਂ ਹੀ ਚੱਲਦਾ ਜੀ। ਮੈਂ ਤੇ ਅਜੇ ਸ਼ੁਕਰਗੁਜ਼ਾਰ ਹਾਂ ਕਿ ਮੈਂ ਕੋਈ ਇਹੋ ਜਿਹਾ ਨਸ਼ਾ ਨਹੀਂ ਕਰਦਾ। ਜੇ ਕਿਤੇ ਮੈਂ ਥੋੜਾ ਬਹੁਤਾ ਕੋਈ ਨਸ਼ਾ ਕਰਦਾ ਹੋਵਾਂ ਨਾ, ਤੇ ਮੈਨੂੰ ਲੋਕੀ ਕਹਿਣ ਜੀ ਇਹ ਆਪੇ ਚੁਕਾ ਲੈਂਦਾ। ਇਹ ਤੁਸੀਂ ਵੇਖ ਹੀ ਸਕਦੇ ਹੋ, ਜੇ ਕੋਈ ਮੇਰੇ ਨਾਲ ਇਦਾਂ ਹੋ ਰਿਹਾ ਤੇ ਹੋ ਸਕਦਾ ਕਿਸੇ ਦੂਜੇ ਨਾਲ ਵੀ ਇਦਾਂ ਹੀ ਹੁੰਦਾ ਹੋਏਗਾ। ਤੇ ਇਹ ਤੇ ਕਿਸਮਤ ਹੀ ਹੈ ਕਿ ਬਸ ਕਹਿ ਲਓ ਮੇਰਾ ਗ੍ਰਹਿ ਮਾੜੇ ਚੱਲਦੇ ਆ ਵੀ ਮੈਂ ਬਸ ਇਹਨਾਂ ਜੋਗਾ ਹੀ ਆ, ਲੋਹਾ ਲੈ ਲਿਆ ਤੇ ਗਵਾ ਲਿਆ, ਲੈ ਲਿਆ ਤੇ ਗਵਾ ਲਿਆ। ਚਲੋ ਇਹਦੇ 'ਚ ਵੀ ਕੋਈ ਰੱਬ ਦੀ ਰਜ਼ਾ ਹੋਊਗੀ, ਫਿਰ ਮੈਂ ਇਹੋ ਹੀ ਕਹਿ ਸਕਦਾ ਜੀ। ਹੋਰ
ਤੇ ਲਾੜ ਸਿਸਟਮ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਕਹਿੰਦੀ ਵੀ ਅਸੀਂ ਬੜੇ ਚੁਸਤ ਆ, ਹਮੇਸ਼ਾ ਨਾਕਾਬੰਦੀ ਕੀਤੀ ਜਾਂਦੀ ਆ, ਤੇ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ, ਜਿਹੜੇ ਚੋਰ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਫੜਿਆ ਜਾਂਦਾ ਵਾ।
ਤੁਸੀਂ ਸਰ ਰੋਜ਼ ਕਵਰੇਜ ਕਰਦੇ ਹੋ, ਤੁਹਾਨੂੰ ਪਤਾ ਡੇਲੀ ਅੰਮ੍ਰਿਤਸਰ ਦੀਆਂ 50 ਤੋਂ 60 ਮੋਟਰਸਾਈਕਲ, ਐਕਟਿਵਾ, ਲੋਕਾਂ ਦੇ ਘਰਾਂ 'ਚੋਂ ਚੋਰੀਆਂ, ਗਨ ਪੁਆਇੰਟ ਤੇ ਚੋਰੀ। ਅੱਜ ਕੱਲ੍ਹ ਤੇ ਗੋਲੀ ਆਮ ਹੀ ਹੋ ਗਈ ਹੈ ਜੀ।
ਐਕਟਿਵਾ ਦੀ ਤੇ ਚੋਰੀ ਆਪਾਂ ਛੱਡ ਦਿਓ, ਬਾਕੀ ਵੀ ਤੁਸੀਂ ਵੇਖ ਹੀ ਸਕਦੇ ਹੋ। ਡੀਐਸ ਇਨਕਲੇਵ ਚੋਰੀ ਹੋਈ ਹੈ, ਕੁਛ ਹੋ ਜਾਏ ਤਾਂ ਬਣਿਆ ਜੀ ਉਹਦਾ ਅਜੇ ਤੱਕ। ਤੁਹਾਨੂੰ ਪਤਾ ਹੀ ਹੈ, ਇਹ ਚੋਰੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਗੋਲੀਆਂ ਸ਼ਰੇਆਮ ਹੁੰਦੀਆਂ ਜਾ ਰਹੀਆਂ। ਇਹ ਤੇ ਪੁਲਿਸ ਪ੍ਰਸ਼ਾਸਨ ਕਹਿਣ ਦਾ ਹੀ ਕੰਮ ਕਰਦੀ ਹੈ, ਬਾਕੀ ਕੰਮ ਕੋਈ ਨਹੀਂ ਕਰ ਰਹੀ। ਮੈਂ ਤੇ ਆਪਣੇ ਹਾਲਾਤ ਦੱਸ ਰਿਹਾ, ਮੇਰੀ ਐਪਲੀਕੇਸ਼ਨ ਨਹੀਂ ਲਿਖ ਰਹੇ, ਇਸ ਤੋਂ ਬਾਅਦ ਉਹਨਾਂ ਕੀ ਕੰਮ ਕਰਨਾ ਹੈ? ਇੱਕ ਨਾਲ ਮੁਲਾਜ਼ਮ ਜਾ ਕੇ ਇਹ ਨਹੀਂ ਵੇਖਿਆ ਕਿ ਅਸੀਂ ਸੀਸੀਟੀਵੀ ਵੇਖ ਲੈਨੇ ਉੱਥੋਂ ਦੀ, ਅਸੀਂ ਅੱਗੇ ਹੋਰ ਕੋਈ ਸੀਸੀਟੀਵੀ ਵੇਖ ਲੈਨੇ ਆ। ਮੈਂ ਆਪਣੇ ਤੌਰ ਤੇ ਜੋ ਕਰ ਰਿਹਾ, ਉਹ ਸਿਰਫ ਆਪਣੇ ਤੌਰ ਤੇ ਕਰ ਰਿਹਾ, ਕਿਉਂਕਿ ਮੇਰੀ ਐਕਟਿਵਾ, ਉਹਨਾਂ ਦਾ ਥੋੜੀ ਕੁਝ, ਉਹ ਤੇ ਬੈਠੇ ਨੌਕਰੀਆਂ ਮਿਲੀਆਂ ਹੋਈਆਂ, ਤਨਖਾਹਾਂ ਮਿਲ ਰਹੀਆਂ ਉਹਨਾਂ ਨੂੰ ਜੀ।
ਰਵੀਪਾਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿ ਲੱਗਦਾ ਵੀ ਕੋਈ ਨਸ਼ੇੜੀ ਬੰਦਾ ਕੰਮ ਹੋਊਗਾ ਜਿਹੜਾ ਇਸ ਤਰ੍ਹਾਂ ਐਕਟਿਵਾ ਚੋਰੀ ਕਰਦਾ, ਮੋਟਰਸਾਈਕਲ ਚੋਰੀ ਕਰਦਾ? ਕੀ ਲੱਗਦਾ ਕੋਈ ਨਸ਼ੇ ਦੀ ਥੋੜ ਜਿਹੜੀ ਵੱਜੀ ਹੋਊਗੀ ਜਿਹੜਾ ਬੰਦਾ ਇਸ ਤਰ੍ਹਾਂ ਕੰਮ ਕਰਦਾ?
ਵੇਖੋ ਜੀ, ਇਹ ਜਿਹੜੇ ਕੰਮ ਕਰਦੇ ਨਸ਼ੇੜੀ ਕਰਦੇ ਆ। ਕੋਈ ਚੰਗਾ ਭਲਾ ਬੰਦਾ ਸੀਸੀਟੀਵੀ ਕੈਮਰੇ 'ਚ ਨਹੀਂ ਕੋਈ ਇਦਾਂ ਦਾ ਕੰਮ ਕਰ ਸਕਦਾ। ਇਹ ਨਸ਼ੇੜੀ ਆ, ਜਿਹਨੂੰ ਨਸ਼ੇ ਦੀ ਤੋੜ ਲੱਗ ਜਾਂਦੀ ਹੈ, ਉਹਨੇ ਜੀ ਲੈ ਜਾਣੀ ਆ, ਉਹਨੇ 2-4000 5000 ਦੀ ਦੇ ਦੇਣੀ ਆ, ਉਹਨੂੰ ਕੋਈ ਬਹੁਤਾ ਪ੍ਰੋਫਿਟ ਨਹੀਂ ਇਹਦੇ 'ਚ। ਪਰ ਜਿਹੜਾ ਲਾਸ ਮੈਨੂੰ ਹੋਣਾ, ਉਹ ਮੈਨੂੰ ਹੀ ਆ ਜ਼ਿਆਦਾ ਲਾਸ। ਉਹਨਾਂ ਨੂੰ ਕੀ ਆ, ਉਹ ਜੀ ਨਸ਼ੇੜੀ ਆ, ਉਹਨਾਂ ਦਾ ਕੰਮ ਹੈ, ਉਹਨਾਂ ਨੇ ਵਿਚਾਰਿਆਂ ਨੇ ਨਸ਼ਾ ਪੂਰਤੀ ਕਿਤੇ ਨਾ ਕਿਤੇ ਕਰਨੀ ਹੈ। ਜੋ ਸਾਡੀ ਜਿਹੜੀ ਸਰਕਾਰਾਂ ਹੈ ਚਾਹੇ ਸਾਡੀਆਂ ਪੁਲਿਸ ਪ੍ਰਸ਼ਾਸਨ ਹੈ, ਇਹ ਨਸ਼ੇ ਤੇ ਬਿਲਕੁਲ ਰੋਕ ਲਾ ਨਹੀਂ ਸਕੀਆਂ। ਕਹਿੰਦੀਆਂ ਸੀ ਲਾਵਾਂਗੇ, ਪਰ ਕੁਝ ਵੀ ਨਹੀਂ ਹੈ, ਸਾਰਿਆਂ ਦੇ ਸਾਹਮਣੇ ਹਾਲਾਤ ਹੈ ਜੀ।
ਰਵੀਪਾਲ ਸਿੰਘ ਜੀ, ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੋਗੇ ਜਾਂ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਸੀਸੀਟੀਵੀ ਵਿੱਚ, ਇਸ ਵਿੱਚ ਚੋਰ ਜਿਹੜਾ ਐਕਟਿਵਾ ਚੋਰੀ ਲੈ ਕੇ ਜਾ ਰਿਹਾ, ਬੜਾ ਸਾਫ਼ ਜਿਹੜਾ ਦਿਖਾਈ ਦੇ ਰਿਹਾ, ਲੋਹੇ ਦੀ ਬੁੱਕਲ ਮਾਰੀ ਹੋਈ ਹੈ, ਠੰਡ ਦਾ ਟਾਈਮ ਸੀ, ਰਾਤ ਦਾ ਸਮਾਂ ਸੀ। ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਨੂੰ?
ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੇ ਵੀ ਜਿੱਥੇ ਵੀ ਤੁਸੀਂ ਇਹ ਸੀਸੀਟੀਵੀ ਵਾਲਾ ਬੰਦਾ ਵੇਖੋ, ਚਾਹੇ ਐਕਟਿਵਾ ਦਾ ਨੰਬਰ ਹੈਗਾ ਜੇ PB02DL 6028, white ਰੰਗ ਦੀ ਜੇ, 18 ਮਾਡਲ ਜੇ, ਮੇਰਾ ਨੰਬਰ ਹੈਗਾ ਜੇ 8,00,2847। ਤੁਸੀਂ ਮੈਨੂੰ ਇੱਥੇ ਫੋਨ ਕਰ ਸਕਦੇ ਹੋ। ਤੇ ਪੁਲਿਸ ਪ੍ਰਸ਼ਾਸਨ ਅੱਗੇ ਵੀ ਮੈਂ ਹੱਥ ਜੋੜ ਕੇ ਬੇਨਤੀ ਇਹੋ ਹੀ ਕਰਦਾ ਹਾਂ ਕਿ ਸਰ, ਮੇਰੇ ਨਾਲ ਪਹਿਲੀ ਵਾਰੀ ਨਹੀਂ, ਮੇਰੇ ਨਾਲ ਪੰਜਵੀਂ ਵਾਰੀ ਹੋ ਚੁੱਕਾ। ਚਲੋ ਚਾਰ ਵਾਰੀ ਵਾਲਾ ਮੈਂ ਭੁੱਲ ਜਾਣਾ, ਇਸ ਵਾਰੀ ਮੇਰੀ ਮਦਦ ਕਰ ਦਿਓ, ਮੈਂ ਤੁਹਾਡਾ ਬੜਾ ਬੜਾ ਬਹੁਤ ਜ਼ਿਆਦਾ ਤੁਹਾਡਾ ਧੰਨਵਾਦੀ ਹੋਊਂਗਾ ਜੀ।
ਪਰ ਕੀ ਲੱਗਦਾ ਜੇਕਰ ਪਹਿਲੀ ਚਾਰ ਵਾਰੀ ਨਹੀਂ ਲੱਭ ਸਕੀ ਪੁਲਿਸ ਤੁਹਾਡੇ ਮੋਟਰਸਾਈਕਲ, ਕੀ ਲੱਗਦਾ ਹੁਣ ਪੰਜਵੀਂ ਵਾਰੀ ਐਕਟਿਵਾ ਤੁਹਾਡੀ ਲੱਭ ਕੇ ਦੇ ਸਕਦੀ ਹੈ?
ਸਰ, ਮੈਨੂੰ ਉਹਨਾਂ ਤੇ ਕੋਈ ਉਮੀਦ ਨਹੀਂ ਸੀ। ਮੈਂ ਇਸੇ ਕਰਕੇ ਚੈਨਲ ਤੇ ਲਵਾਈ ਹੈ ਕਿ ਮੇਰੇ ਸ਼ਾਇਦ ਸ਼ਹਿਰ ਵਾਸੀ ਮੇਰੀ ਮਦਦ ਕਰ ਦੇਣ। ਪੁਲਿਸ ਤੋਂ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਉਹ ਮੇਰੀ ਲੱਭ ਦੇਣਗੇ। ਉਹਨਾਂ ਨੇ ਚਾਰ ਨਹੀਂ ਲੱਭੀਆਂ, ਮੇਰੀਆਂ ਚਾਰ ਛੱਡੋ, ਲੋਕਾਂ ਦੀਆਂ ਹਜ਼ਾਰਾਂ ਨਹੀਂ ਲੱਭੀਆਂ, ਤੇ ਇਹ ਵੀ ਕਿੱਥੋਂ ਲੱਭਣੀ ਹੈ ਜੀ?
ਪਰ ਗੱਲ ਕਰੀਏ ਅਸੀਂ ਤੇ ਪੁਲਿਸ ਕਹਿੰਦੀ ਹੈ ਵੀ ਅਸੀਂ ਹਮੇਸ਼ਾ ਚੋਰ ਫੜਦੇ ਆ, ਆਏ ਦਿਨ ਪ੍ਰੈਸ ਕਾਨਫਰੰਸ ਕਰਦੀ ਆ ਪੁਲਿਸ, ਕਦੀ ਐਕਟਿਵਾ ਚੋਰ ਫੜੇ ਜਾਂਦੇ ਨੇ, ਕਦੀ ਮੋਟਰਸਾਈਕਲ ਚੋਰ ਫੜੇ ਜਾਂਦੇ ਨੇ, ਫਿਰ ਉਹ ਬੰਦੇ ਕਿਹੜੇ ਨੇ ਜਿਹੜੇ ਪੁਲਿਸ ਫੜਦੀ ਆ?
ਸਰ, ਉਹ ਕਿਤੇ ਕਿਤੇ ਕੋਈ ਫੜ ਲੈਂਦੇ ਆ ਤੇ ਤੁਸੀਂ ਉਹ 'ਚ ਦੱਸ ਦਿੰਦੇ ਜੀ ਅਸੀਂ 10 ਫੜੇ ਆ, ਤੇ 10 ਚੋਂ ਤੁਸੀਂ ਦੱਸੋ ਵੀ ਕਿੰਨਿਆਂ ਕੁ ਨੂੰ ਫੋਨ ਆਉਂਦੇ। ਮੈਂ ਤੇ ਕਹਿੰਦਾ ਕਿ ਤੁਸੀਂ ਹਰੇਕ ਥਾਣੇ ਤੇ ਚੱਲ ਜਾਓ, ਚੌਂਕੀ ਚੱਲ ਜਾਓ, ਤੁਹਾਨੂੰ ਉੱਥੇ ਘੱਟੋ ਘੱਟ 150 200 ਮੋਟਰਸਾਈਕਲ ਗਲਦਾ ਦਿਖੂਗਾ। ਕਿਸੇ ਦਾ ਟਾਇਰ ਨਹੀਂ ਜਿਉਣਾ ਉੱਥੇ ਤੇ ਕਿਸੇ ਦਾ ਕੁਝ ਨਹੀਂ ਜਿਉਣਾ। ਉਹ ਕਿੱਥੇ ਜਾਂਦੇ ਉਹ ਤੁਹਾਨੂੰ ਵੀ ਪਤਾ, ਮੈਂ ਨਹੀਂ ਇਹਦੇ ਬਾਰੇ ਦੱਸਣਾ ਚਾਹੁੰਦਾ। ਤੁਸੀਂ ਆਪ ਹੀ ਵੇਖੋ ਵੀ ਉਹ ਜਾਂਦੇ ਕਿੱਥੇ। ਕਿਸੇ ਨੂੰ ਫੋਨ ਆਇਆ ਕਦੀ? ਉਹ ਜਿਹੜਾ 200 ਲੱਗਾ, ਉਹ ਕਿਸੇ ਗਰੀਬ ਦਾ ਹੀ, ਮੇਰੇ ਵਰਗੇ ਦਾ ਲੱਗਾ ਜੀ।
250 300 ਉੱਥੇ ਮੋਟਰਸਾਈਕਲ ਲੱਗਾ ਆ, ਉਹ ਕਿਸੇ ਗਰੀਬ ਦਾ ਹੀ ਫੜਿਆ ਗਿਆ। ਉੱਥੇ ਚੈਸੀ ਨੰਬਰ ਹੈ ਜੀ, ਉੱਥੇ ਇੰਜਨ ਨੰਬਰ ਹੈ, ਨੰਬਰ ਪਲੇਟਾਂ ਮੰਨ ਲੀਆਂ ਚੋਰਾਂ ਨੇ ਬਦਲਤੀਆਂ ਤੇ ਕਿਸੇ ਨੂੰ ਫੋਨ ਕਰਕੇ ਦੇ ਦੇਣ, ਕਿਸੇ ਗਰੀਬ ਦਾ 5000 ਦਾ ਹੀ ਹੋਏਗਾ ਜੀ, 10,000 ਦਾ ਹੋਏਗਾ, ਉਹਦੇ ਲਈ ਤੇ ਉਹ ਬੈਨੀਫਿਟ ਹੈ, ਉਹ ਗਲਣ ਡਿਆ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਉੱਥੇ।
ਪਰ ਕੀ ਲੱਗਦਾ ਨਹੀਂ ਪੁਲਿਸ ਨੂੰ ਚਲਾਨ ਕੱਟਣ ਦੀ ਬਜਾਏ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਸੁਲਝਾਉਣੇ ਚਾਹੀਦੇ ਨੇ? ਚੋਰੀ ਦੇ ਵੱਖ-ਵੱਖ ਮਾਮਲੇ ਨੇ, ਜਿਹੜੇ ਚੋਰ ਨੇ ਉਹਨੂੰ ਫੜਨਾ ਚਾਹੀਦਾ, ਕਿਉਂਕਿ ਅਸੀਂ ਆਏ ਦਿਨ ਇਸ ਤਰ੍ਹਾਂ ਦਾ ਮਾਹੌਲ ਬਣਦਾ ਵਾ, ਆਏ ਦਿਨ ਕਿਸੇ ਦੀ ਐਕਟਿਵਾ ਦਰਬਾਰ ਸਾਹਿਬ ਦੇ ਬਾਅਦ ਚੋਰੀ ਹੋ ਜਾਂਦੀ ਆ, ਸ਼ਹੀਦਾਂ ਸਾਹਿਬ ਦੇ ਬਾਅਦ ਚੋਰੀ ਹੋ ਜਾਂਦੀ ਆ। ਕੀ ਲੱਗਦਾ ਵੀ ਪੁਲਿਸ ਨੂੰ ਚਲਾਨ ਕੱਟਣ ਦੀ ਬਜਾਏ ਇਹਨਾਂ ਮਾਮਲਿਆਂ ਦੇ ਖਿਲਾਫ ਜਿਹੜਾ ਜ਼ਿਆਦਾ ਜਾਣਾ ਚਾਹੀਦਾ?
ਮੈਂ ਕਹਿੰਦਾ ਜੀ ਪੁਲਿਸ ਨੂੰ ਜਿੰਨੇ ਵੀ ਤਕਰੀਬਨ ਫੜੇ ਗਏ ਚੋਰ ਆ ਨਾ, ਉਹਨਾਂ ਤੋਂ ਹੀ ਅੱਗੇ ਲੀਡਾਂ ਮਿਲ ਜਾਂਦੀਆਂ ਕਿੱਥੇ ਜਾਂਦੇ ਆ। ਮੈਂ ਕੰਪਲੇਂਟ ਲਿਖਾਉਣ ਗਿਆ, ਮੈਨੂੰ ਪੁਲਿਸ ਵਾਲਿਆਂ ਨੇ ਖੁਦ ਕਿਹਾ ਤੇ ਅੰਮ੍ਰਿਤਸਰ ਦੇ ਰੋਜ਼ ਦੇ 60 ਹੁੰਦੇ, ਅਸੀਂ ਕਿੰਨੇ ਕੁ ਲੱਭ ਲਈਏ। ਇਹ ਮੈਨੂੰ ਪੁਲਿਸ ਵਾਲਿਆਂ ਦਾ ਕਹਿਣਾ ਸੀ। ਅੱਗੋਂ ਅਗਲਾ ਉਹਨਾਂ ਦਾ ਜਵਾਬ ਇਹ ਸੀ, ਮੈਂ ਕਿਹਾ ਅੰਕਲ ਫਿਰ ਜਾਂਦੇ ਕਿੱਥੇ ਐ? ਕਹਿੰਦੇ ਬਿਆਸੋਂ ਪਾਰ ਚੱਲ ਜਾਂਦੇ ਆ ਜੀ, ਇਹ ਪਿੰਡਾਂ 'ਚ ਚੱਲ ਜਾਂਦੇ, ਜੇ ਤੁਹਾਨੂੰ ਪਤਾ ਤੇ ਫਿਰ ਤੁਸੀਂ ਲੱਭ ਲਓ। ਆਹ ਜਵਾਬ ਮੈਨੂੰ ਅੱਗੋਂ ਮਿਲਿਆ ਸੀ। ਮੈਂ ਕਿਹਾ ਅੰਕਲ 50 ਚੱਲਣੇ ਤੇ ਰੋਡ ਤੇ ਹੀ ਹੈ ਨਾ। ਕਹਿੰਦੇ ਜੀ ਉਹ ਚੱਲ ਜਾਂਦੇ ਬਿਆਸੋਂ ਪਾਰ ਚੱਲ ਗਏ, ਕੋਈ ਭਿੱਖੀਵਿੰਡ ਚੱਲ ਜਾਣਾ, ਕੋਈ ਫਲਾਣੀ ਜਗ੍ਹਾ ਚੱਲ ਜਾਣਾ। ਮੈਂ ਕਿਹਾ ਅੰਕਲ ਜਾਣੇ ਚੱਲਣੇ ਤੇ ਕਿਤਨਾ, ਪੁਲਿਸ ਪ੍ਰਸ਼ਾਸਨ ਤੇ ਇੱਕ ਹੀ ਹੈ ਜੀ, ਭਾਵੇਂ ਭਿੱਖੀਵਿੰਡ ਦਾ ਹੈ।
ਕੀ ਲੱਗਦਾ ਨਹੀਂ ਵੀ ਪੁਲਿਸ ਆਪਣੀ ਜ਼ਬਾਨੀ ਦੱਸ ਰਹੀ ਹੈ ਵੀ ਬਿਆਸੋਂ ਪਾਰ ਚੱਲ ਜਾਣੇ ਆ, ਭਿੱਖੀਵਿੰਡ ਚੱਲ ਜਾਣੇ ਆ? ਜੇਕਰ ਪੁਲਿਸ ਨੂੰ ਇਸ ਦਾ ਪਤਾ ਵਾ ਤੇ ਫਿਰ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਵੇਖੋ, ਬੜੀ ਵੱਡੀ ਗੱਲ ਆ, ਪੁਲਿਸ ਚੋਰ ਲੱਭਣ ਦੀ ਬਜਾਏ ਇਸ ਤਰ੍ਹਾਂ ਦੇ ਆਰਗੂਮੈਂਟ ਕਰਦੀ ਆ ਵੀ ਇਹ ਜੀ ਬਿਆਸੋਂ ਪਾਰ ਚੱਲ ਜਾਣੇ ਆ, ਇਹ ਭਿੱਖੀਵਿੰਡ ਚੱਲ ਜਾਣੇ ਆ। ਕੀ ਲੱਗਦਾ ਨਹੀਂ ਇੱਕ ਬੰਦਾ ਦੁਖੀ ਹੁੰਦਾ ਜਿਹਦੀ ਐਕਟਿਵਾ ਜਾਂ ਮੋਟਰਸਾਈਕਲ ਚੋਰੀ ਹੋ ਜਾਂਦਾ, ਉਹ ਤੋਂ ਬਾਅਦ ਪੁਲਿਸ ਇਸ ਤਰ੍ਹਾਂ ਦੇ ਵੱਖ-ਵੱਖ ਸਵਾਲ ਕਰਦੀ ਆ?
ਮੈਂ ਕਿਹਾ ਜੀ ਉਹ ਉਹਨਾਂ ਦੇ ਸਵਾਲ ਇਦਾਂ ਹੁੰਦੇ ਆ ਜਿੱਦਾਂ ਅਸੀਂ ਚੋਰ ਹੁੰਨੇ ਆ ਜੀ। ਉਹ ਚੋਰਾਂ ਨੂੰ ਸਵਾਲ ਨਹੀਂ ਕਰਦੇ, ਉਹ ਜਿਹੜਾ ਵਿਚਾਰਾ ਮੇਰੇ ਵਰਗਾ ਜਾਂਦਾ ਹੈ ਨਾ ਜੀ ਐਪਲੀਕੇਸ਼ਨ ਦੇਣ, ਉਹ ਚੋਰ ਲੱਗਦਾ ਹੈ, ਉਹਨੂੰ ਲੱਗਣ ਡਿਆ ਪੈਂਦਾ ਥਾਣੇ 'ਚ ਆ ਕੇ ਮੈਂ ਚੋਰ ਆ, ਉਹਨੂੰ ਕੱਲੇ ਕੱਲੇ ਸਵਾਲ ਪੁੱਛੇ ਜਾਂਦੇ। ਫਿਰ ਉਹਦੇ ਲਈ ਜਿਹੜੀ ਹਰਾਸਮੈਂਟ ਹੈ ਨਾ ਜੀ ਗੇੜੇ ਮਾਰਨ ਦੀ, ਅੱਜ ਆ ਜੀ, ਕੱਲ ਆ ਜੀ, ਅੱਜ ਮੈਂ ਫਲੈਂਗ ਡਿਊਟੀ ਤੇ ਆ, ਅੱਜ ਮੇਰੀ ਚਲਾਨ ਤੇ ਡਿਊਟੀ ਆ, ਉਹ ਹਰਾਸਮੈਂਟ ਤੁਸੀਂ ਦੱਸੋ ਵੀ ਜਿਹੜਾ ਮੇਰੇ ਵਰਗਾ ਬੰਦਾ ਰੋਜ਼ ਮਿਹਨਤ 9 ਤੋਂ 9 ਕਰਦਾ, ਉਹ ਵਿੱਚੋਂ ਟਾਈਮ ਕੱਢ ਕੇ ਕਿੰਨਾ ਕੁ ਥਾਣਿਆਂ ਨੂੰ ਗੇੜੇ ਮਾਰੂਗਾ? ਤੁਸੀਂ ਇਹ ਵੀ ਮਹਿਸੂਸ ਕਰੋ, ਜੇ ਮੈਂ ਆਪ ਵੀ ਲੱਭਣੀ ਆ ਤੇ ਮੈਂ ਇੱਕ ਉਧਰੋਂ ਨੁਕਸਾਨ ਕਰਾ ਲਿਆ, ਇੱਕ ਇੱਧਰੋਂ ਦਿਹਾੜੀ ਤੜਾਊਂਗਾ। ਪ੍ਰਾਈਵੇਟ ਨੌਕਰੀ ਹੈ, ਤਨਖਾਹ ਕੱਟੀ ਜਾਣੀ, ਇੱਕ ਛੁੱਟੀ ਕਰੂੰਗਾ ਜੀ। ਤੇ ਉਹਨਾਂ ਨੇ ਤੇ ਅੱਗੋਂ ਜਵਾਬ ਇਹੀ ਦੇਣੇ ਆ। ਉਹਨਾਂ ਦੇ ਜਵਾਬ ਮੈਂ ਚਾਰ ਵਾਰੀ ਸੁਣ ਚੁੱਕਾ, ਪੰਜਵੀਂ ਵਾਰੀ ਸੁਣ ਡਿਆ, ਮੈਂ ਪਹਿਲੀ ਵਾਰੀ ਨਹੀਂ ਸੁਣ ਡਿਆ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਰਵੀਪਾਲ ਸਿੰਘ ਜਿਹੜਾ ਕਿ ਇੱਕ ਲੈਬੋਰਟਰੀ 'ਚ ਕੰਮ ਕਰਦਾ, ਸੁਲਤਾਨਵਿੰਡ ਰੋਡ ਕਿਸੇ ਕੰਮ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਅੰਦਰ ਜਾਂਦਾ ਤੇ ਸਮਾਂ 2 ਮਿੰਟ ਵੀ ਨਹੀਂ ਬਾਹਰ ਲੱਗਦੇ, ਜਦੋਂ ਬਾਹਰ ਵਾਪਸ ਆਉਂਦਾ ਉਹਦੀ ਐਕਟਿਵਾ ਜਿਹੜੀ ਚੋਰੀ ਹੋਈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕੰਮ ਚਾਹੀਦਾ ਪੁਲਿਸ ਨੂੰ ਕਰਨਾ, ਉਹ ਰਵੀਪਾਲ ਸਿੰਘ ਨੇ ਖੁਦ ਕੀਤਾ। ਆ ਉੱਥੋਂ ਦੀ ਸੀਸੀਟੀਵੀ ਕਢਾ ਕੇ ਦਿੱਤੀ ਆ ਅਤੇ ਸੀਸੀਟੀਵੀ ਅੱਜ ਵਾਇਰਲ ਬੜੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਇੱਕ ਚੋਰ ਆਉਂਦਾ, ਲੋਹੇ ਦੀ ਬੁੱਕਲ ਮਾਰੀ ਹੋਈ ਹੁੰਦੀ ਹੈ, ਚਿਹਰਾ ਉਹਦਾ ਸਾਫ਼ ਦਿਖਾਈ ਦਿੰਦਾ ਵਾ ਅਤੇ ਉਹਦੀ ਐਕਟਿਵਾ ਜਿਹੜੀ ਆ ਚਾਬੀ ਲਾ ਕੇ ਜਿਹੜਾ ਛੂ ਮੰਤਰ ਹੋ ਜਾਂਦਾ ਅਤੇ ਜੋ ਰਵੀਪਾਲ ਸਿੰਘ ਪਤਾ ਲੱਗਦਾ ਉਹਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਅਤੇ ਰਵੀਪਾਲ ਦੀ ਐਕਟਿਵਾ ਗਈ ਕਿੱਥੇ ਆ। ਇਹ ਜਿਹੜਾ ਕਿ ਨੌਜਵਾਨ 10,000 ਤਨਖਾਹ ਲੈਂਦਾ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ, ਪਰ ਤੁਸੀਂ ਦੇਖ ਸਕਦੇ ਹੋ ਵੀਰ ਦਾ ਕਹਿਣਾ ਵੀ ਪਹਿਲਾਂ ਵੀ ਚਾਰ ਮੇਰੇ ਮੋਟਰਸਾਈਕਲ ਚੋਰੀ ਹੋ ਚੁੱਕੇ ਨੇ, ਪੰਜਵੀਂ ਐਕਟਿਵਾ, ਪਤਾ ਨਹੀਂ ਸ਼ਾਇਦ ਲੋਹਾ ਨਹੀਂ ਸ਼ਾਇਦ ਵੀਰ ਨੂੰ ਰਾਸ ਆਉਂਦਾ, ਪਰ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਮੰਗ ਆ ਇਸ ਵੀਰ ਦੀ ਐਕਟਿਵਾ ਲੱਭ ਕੇ ਦਿੱਤੀ ਜਾਵੇ ਅਤੇ ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਜਿੱਥੇ ਵੀ ਕਿਤੇ ਚੋਰ ਹੋਵੇ ਇਸ ਐਕਟਿਵਾ ਨੂੰ ਲੱਭ ਕੇ ਜਿਹੜਾ ਵਾ ਦਿੱਤੀ ਜਾਵੇ ਅਤੇ ਚੋਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।